ਦੇ ਵੀਰ ਜੀ ਵੀ ਸਾਰੇ ਮਹਿਕਮਿਆਂ ਨੂੰ ਤਰੱਕੀ ਦੇ ਰਹੇ ਆ, ਸਿਰਫ ਮਜ਼ਦੂਰ ਹੀ ਕਿਉਂ ਇੱਥੇ ਖੜਦੇ? ਮਜ਼ਦੂਰਾਂ ਖਾਤਰ ਕੋਈ ਸ਼ੈੱਡ ਦਾ ਪ੍ਰਬੰਧ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਮ- ਹਰ ਇੱਕ ਮਹਿਕਮਾ ਧਰਨਾ ਦੇ ਕੇ ਕਰ ਲੈਣ, ਕਦੇ ਮਜ਼ਦੂਰ ਧਰਨਾ ਨਹੀਂ ਦਿੰਦਾ। ਅਸੀਂ ਮਜ਼ਦੂਰਾਂ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਸਰਕਾਰਾਂ ਨੂੰ, ਅਸੀਂ ਵੀ ਬਹੁਤ ਵੋਟਾਂ ਤੁਹਾਨੂੰ ਵੀ ਪਾਈਆਂ ਹੈ। ਸਾਡੇ ਵੀ ਸਾਰੇ ਮਜ਼ਦੂਰ ਭਾਈਆਂ ਨੇ ਇੰਨਾ ਜ਼ੋਰ ਲਾ ਕੇ ਤੁਹਾਨੂੰ ਬਣਾਇਆ। ਅਸੀਂ ਵੀ ਕਿਹਾ ਸੀ ਵੀ ਕਦੇ ਕਾਂਗਰਸ ਕਦੇ ਅਕਾਲੀ, ਸਾਡਾ ਪੰਜਾਬ ਕਰਕੇ ਰੱਖਤਾ ਸੀ ਖਾਲੀ। ਸਾਨੂੰ ਵੀ ਕਦੇ ਕ- ਸਾਡੇ ਬਾਰੇ ਕਿਉਂ ਨਹੀਂ ਸੋਚਦੀਆਂ ਸਰਕਾਰਾਂ? ਸਾਡੇ ਬਾਰੇ ਹਰ ਇੱਕ ਮਹਿਕਮਾ ਧਰਨਾ ਦੇ ਲੈਂਦਾ, ਕਦੇ ਮਜ਼ਦੂਰ ਧਰਨਾ ਕਿਉਂ ਨਹੀਂ ਦਿੰਦਾ? ਉਹਨੂੰ ਪਤਾ ਵੀ ਸਾਡੇ ਡੰਡੇ ਹੀ ਵੱਜਣੇ ਆ, ਮਜ਼ਦੂਰ ਡੰਡਿਆਂ ਤੇ ਡਰਦਾ ਏ। ਮਜ਼ਦੂਰਾਂ ਬਾਰੇ ਕੋਈ ਵੀ ਸੁਣਵਾਈ ਨਹੀਂ ਕਰ ਰਹੀ ਕੋਈ ਵੀ ਸਰਕਾਰ ਨੇ ਅੱਜ ਤੱਕ। ਆ ਵੀਰ ਜੀ ਨੇ ਮਜ਼ਦੂਰਾਂ ਬਾਰੇ ਸੋਚਿਆ ਏ, ਆ ਵੀਰ ਜੀ ਨੇ ਮਜ਼ਦੂਰਾਂ ਬਾਰੇ ਸੋਚਿਆ, ਕੋਈ ਹੋਰ ਮਹਿਕਮਾ ਕਿਉਂ ਨਹੀਂ ਸੋਚਦਾ? ਕਿਉਂ ਨਹੀਂ ਸੋਚਦੇ ਮਜ਼ਦੂਰ? ਇਹਨਾਂ ਨੂੰ ਪਤਾ ਵੀ ਇਹਨਾਂ ਦੇ ਦੁਕਾਨ ਦੇ ਮੂਹਰੇ ਅਸੀਂ ਖੜਦੇ ਆ, ਇਹਨਾਂ ਸਾਨੂੰ ਹਰ ਇੱਕ ਲੋਈ ਲੋਈਆਂ ਵੰਡੀਆਂ ਏ, ਹੈ ਚਾਹ ਦਾ ਲੰਗਰ ਲਾਇਆ ਗਿਆ ਏ।
ਲੋਈਆਂ ਵੰਡੀਆਂ ਜੀ, ਚਾਹ ਦਾ ਲੰਗਰ ਲਾਇਆ ਗਿਆ,
ਸਾਡਾ ਮਨ ਮਨ ਖੁਸ਼ ਕਰਤਾ ਇਹੋ ਜਿਹੀਆਂ ਸੰਗਤਾਂ ਨੇ, ਇਹੋ ਜਿਹੇ ਵੀਰ ਜੀ ਜਿਹੜੇ ਪਤਾ ਗੱਲ ਆ, ਪਰ ਸਰਕਾਰਾਂ ਨੇ ਮਜ਼ਦੂਰਾਂ ਕੰਨੀ ਦੇਖ ਰਹੀਆਂ, ਸਰਕਾਰਾਂ ਮਜ਼ਦੂਰਾਂ ਕੰਨੀ ਬਿਲਕੁਲ ਨਹੀਂ ਦੇਖ ਰਹੀਆਂ।
ਖੁਸ਼ ਹੈ ਜੀ। ਸਾਡਾ ਗਲਾ ਘੁੱਟਿਆ ਜਾਂਦਾ ਜੀ,
ਵੀਰ ਜੀ ਸੱਚ ਕੌੜਾ ਏ, ਅੱਜ ਬਹੁਤ ਉਹਦੇ ਨਾਲ ਬੋਲਣ ਲੱਗਿਆ, ਮੇਰਾ ਮਨ ਖੁਸ਼ ਕਰਤਾ।
ਖੁਸ਼ ਹੈ।
ਵੈਸੇ ਵੀਰ ਜੀ ਤੁਹਾਡਾ ਧੰਨਵਾਦ ਬਹੁਤ ਬਹੁਤ, ਤੁਸੀਂ ਮਜ਼ਦੂਰਾਂ ਕੰਨੀ ਦੇਖਿਆ ਤਾਂ ਹੈਗਾ ਏ। ਪਰ ਸਰਕਾਰਾਂ ਦੇਖ ਨਹੀਂ ਰਹੀਆਂ ਵੀਰ ਜੀ। ਸਰਕਾਰਾਂ ਨੇ ਸਾਡੇ ਕੋਈ ਵੀ ਮਹਿਕਮਾ ਦੇਖ ਲਓ, ਹੁਣ ਕਿਆ ਤੇ ਕਿਆ ਕੁਛ ਕਰਤਾ ਜੀ।
ਤੁਸੀਂ ਕੀ ਕੀ ਮੰਗ ਕਰਨੀ ਚਾਹੁੰਦੇ, ਕੀ ਚਾਹੁੰਦੇ ਹੋ?
ਸਾਡਾ ਮੰਗ ਸਾਡੀ ਮੰਗ ਇੱਕ ਸਾਡਾ ਲੇਬਰ ਚੌਂਕ ਬਣਨਾ ਚਾਹੀਦਾ ਜੀ, ਇੱਕ ਲੇਬਰ ਚੌਂਕ ਹੋਣਾ ਚਾਹੀਦਾ।
ਹਰੇਕ ਸ਼ਹਿਰ ਦੇ ਵਿੱਚ ਇੱਕ ਲੇਬਰ ਚੌਕ ਹੋਣਾ ਚਾਹੀਦਾ।
ਸਾਡਾ ਇੱਥੇ ਕੋਈ ਚੌਂਕ ਨਹੀਂ ਹੈਗਾ, ਅਸੀਂ ਠੰਡ ਵਿੱਚ ਖੜੇ ਆ।
ਮੀਂਹ ਮਾ ਖੜਨਾ ਜੀ, ਬੁਰਾ ਹਾਲ ਹੈ।
ਭਾਈ
ਕੁਰਾਲੀ ਲੇਬਰ ਚੌਂਕ ਕੋਈ ਵੀ ਨਹੀਂ ਹੈਗਾ ਜੀ, ਅਸੀਂ ਠੰਡ ਵਿੱਚ ਖੜੇ, ਕੋਈ ਦੇਖਦਾ ਨਹੀਂ ਸਾਡੇ ਕੰਨੀ, ਸਾਡੇ ਕੰਨੀ ਕਿਸੇ ਮਹਿਕਮੇ ਨੇ ਨਹੀਂ ਦੇਖਿਆ ਜੀ।
ਭਾਈ ਸਾਹਿਬ, ਜਦੋਂ ਹਰ ਇੱਕ ਸਾਲ ਲੇਬਰ ਡੇ ਹੁੰਦਾ, ਉਸ ਦਿਨ ਆਉਂਦੇ ਆ ਤੇ ਤੁਹਾਨੂੰ ਮੂੰਹ ਮਿੱਠਾ ਕਰਾਉਂਦੇ ਆ, ਉਸ ਤੋਂ ਬਾਅਦ ਕਹਿ ਦਿੰਦੇ ਆ ਤੁਹਾਡਾ ਸ਼ੈੱਡ ਪੈ ਜਾਏਗਾ, ਪਰ ਹਰ ਇੱਕ ਸਾਲ ਇੱਕਣੇ ਨਿਕਲ ਜਾਂਦਾ ਹੈ।
ਹਾਂਜੀ,
ਇਹ ਵੀਰ ਜੀ ਮਜ਼ਦੂਰ ਧਰਨਾ ਨਹੀਂ ਦਿੰਦੇ, ਕਿਸਾਨ ਧਰਨਾ ਦੇ ਦਿੰਦੇ ਆ, ਹਰ ਇੱਕ ਮਹਿਕਮਾ ਧਰਨਾ ਦਿੰਦੇ, ਮਜ਼ਦੂਰ ਡਰਦੇ ਆ।
ਅਸੀਂ ਡਰਦੇ ਹਾਂ।
ਕਿਸ ਚੀਜ਼ ਤੋਂ ਡਰਦੇ ਆ?
ਹੈਂ, ਮਜ਼ਦੂਰ ਡੰਡਿਆਂ ਤੋਂ ਡਰਦੇ ਨਹੀਂ, ਮਜ਼ਦੂਰ ਦੇ ਨਾਲ ਨਹੀਂ ਖੜਦਾ ਕੋਈ,
ਮੁਫਲਿਸੀ ਕਰਕੇ, ਗਰੀਬੀ ਕਰਕੇ
ਗਰੀਬੀ ਕਰਕੇ ਖੜਦੇ ਨਹੀਂ। ਮਜ਼ਦੂਰ ਧਰਨਾ ਨਹੀਂ ਦਿੰਦੇ, ਹਰ ਇੱਕ ਮਹਿਕਮਾ ਧਰਨਾ ਦਿੰਦਾ ਏ, ਹਰ ਇੱਕ ਮਹਿਕਮਾ ਧਰਨਾ ਦਿੰਦਾ।
ਵੀ ਕਿਸੇ ਦਾ ਨਾਲ ਸਾਥ ਨਹੀਂ ਦਿੰਦਾ,
ਦੇਖੋ ਕੱਲ ਪੈਟਰੋਲ ਪੰਪ ਬੰਦ ਹੋਏ, ਸਾਰੇ ਡਰਾਈਵਰਾਂ ਧਰਨਾ ਤੇ, ਕਦੇ ਮਜ਼ਦੂਰ ਖੜਾ ਦੇਖਿਆ ਤੁਸੀਂ ਧਰਨਾ ਦਿੰਦਾ ਦੇਖਿਆ? ਮਜ਼ਦੂਰ ਨਹੀਂ ਦਿੰਦਾ ਧਰਨਾ, ਕਿਉਂਕਿ
ਰੋਜੀ ਰੋਟੀ ਲਈ ਫ- ਫ- ਫਿਕਰ ਪਿਆ ਰਹਿੰਦਾ।
ਸਾਨੂੰ ਤਾਂ ਜੀ ਰੋਟੀ ਵੀ ਮਸੀਂ ਮਿਲਦੀ ਹੈ ਜੀ,
ਮੈਂ ਵੀਰ ਮੈਂ ਨਾ ਤੁਹਾਨੂੰ ਮੈਂ ਸਹੀ ਗੱਲ ਸਹੀ ਬਹੁਤ ਜ਼ੋਰ ਲਾਇਆ ਆਮ ਆਦਮੀ ਪਾਰਟੀ ਬਣਾਉਣੇ ਖਾਤਰ, ਪਰ ਆਮ ਆਦਮੀ ਪਾਰਟੀ ਨੇ ਸਾਡਾ ਸਾਥ ਨਹੀਂ ਦਿੱਤਾ ਮਜ਼ਦੂਰਾਂ ਦਾ। ਮਜ਼ਦੂਰ ਨੂੰ ਮਜ਼ਦੂਰ ਹੀ ਰੱਖਿਆ ਹੈ, ਮਜ਼ਦੂਰ ਨੂੰ ਮਜ਼ਦੂਰ ਬਣਾ ਕੇ ਰੱਖਤਾ ਇਹਨਾਂ ਨੇ ਵੀ ਤੁਸੀਂ ਮਜ਼ਦੂਰ ਹੋ, ਤੁਸੀਂ ਕਿਹੜੇ ਕਿਸੇ ਮੂਹਰੇ ਬੋਲਣਾ ਹੈ।
ਜਿ- ਜਿਹਨੂੰ ਤੁਸੀਂ ਵੋਟਾਂ ਪਾਈਆਂ ਤੇ ਮਿਲਣ ਆਇਆ ਤੁਹਾਨੂੰ ਦੁਬਾਰਾ?
ਮੈਂ ਕਿਹਾ ਜੀ ਸਾਨੂੰ ਆ- ਮੈਂ ਇੰਨਾ ਜ਼ੋਰ ਲਾਇਆ ਨਾ ਜੀ ਝਾੜੂ ਦੀ ਵੋਟ ਪਾਉਣ ਨੂੰ, ਇੰਨਾ ਜ਼ੋਰ ਲਾਇਆ ਮੈਂ, ਮੈਨੂੰ ਪਤਾ ਪੂਰਾ।
ਅੱਖ ਮਾ ਪਾਉਣੇ ਨੂੰ ਵੀ ਨਹੀਂ ਰੜਕਿਆ ਜੀ।
ਪਰ ਅੱਜ ਮੈਂ ਚਾਹੁੰਦਾ ਸਰਕਾਰ ਉਹ ਬਣਾਓ ਜਿਹੜੀ ਮਜ਼ਦੂਰਾਂ ਕੰਨੀ ਵੀ ਦੇਖਦੀ ਯਾਰ, ਮਜ਼ਦੂਰਾਂ ਦਾ ਕੋਈ ਬੰਦਾ ਸਾਥ ਦਿੰਦਾ। ਧੰਨਵਾਦ ਵੀਰ ਜੀ ਤੁਹਾਡਾ, ਤੁਸੀਂ ਮਜ਼ਦੂਰਾਂ ਦਾ ਸਾਥ ਤਾਂ ਦਿੱਤਾ।